ਬਹੁਤ ਵਾਰੀ ਇਦਾਂ ਹੁੰਦਾ ਕਿ ਅਸੀਂ ਨਾ ਰੱਬ ਨੂੰ ਦੋਸ਼ ਦੇ ਦਿੰਦੇ ਹਾਂ ਕਿ ਸਾਡੇ 'ਚ ਆਹ ਕਮੀ ਹੈ, ਉਹ ਕਮੀ ਹੈ, ਬਟ ਇਹਨਾਂ ਨੇ ਆਪਣੀ ਕਮੀ ਨੂੰ ਸਟਰੈਂਥ ਬਣਾਇਆ ਹੈ।
ये है गूंगा, इसकी वाइफ है वो भी गूंगी है और एक इनकी बेटी है।
ਅੱਛਾ, ਕੰਮ ਕਰ ਰਹੇ ਨੇ ਬਿਨਾਂ ਬੋਲੇ, ਇਸ਼ਾਰਿਆਂ ਦੇ ਨਾਲ। आपके पास जो बर्गर है वो किस किस रेट के हैं? 50, 30, 20 और 40।
ਇਹਨਾਂ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ, ਅਸੀਂ ਦੇਖਦੇ ਆ, ਉਹ ਸਿਰਫ ਇਸ਼ਾਰਿਆਂ ਨਾਲ ਸਮਝਾਉਂਦੇ ਆ ਇਹਨਾਂ ਨੂੰ ਕਿ ਇੱਕ ਬਰਗਰ ਦੇ ਦਿਓ, ਦੋ ਬਰਗਰ ਦੇ ਦਿਓ, ਤੇ ਇਹ ਆਪਣੀ ਮਿਹਨਤ ਕਰ ਰਿਹਾ ਜੀ ਬੰਦਾ, ਕਿ ਇਹ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ, ਆਪਣੀ ਮਿਹਨਤ ਦਾ ਖਾ ਰਿਹਾ। ਇਹ ਸਭ ਤੋਂ ਵੱਡੀ ਗੱਲ ਆ। ਅੱਜ ਦੇ ਟਾਈਮ ਦੇ ਵਿੱਚ ਇਦਾਂ ਦੇ ਬੰਦੇ ਆਪਾਂ ਨੂੰ ਬਹੁਤ ਘੱਟ ਮਿਲਦੇ ਆ ਦੁਨੀਆ ਦੇ ਵਿੱਚ।
पर अब बंदा अभी देख लो क्या हुआ आपके सामने। मैं इसको नहीं रहने दूंगा, रेहड़ी पलटा दूंगा, ये कोई बात होती है? मैं क्या वहाँ पे कहता भाई तुझे भी देख लूँगा, मुझे क्या देखेगा वो।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਜਸਵੀਰ ਕੌਰ। ਸੋ ਅੱਜ ਮੈਂ ਆਈ ਹਾਂ ਮੋਹਾਲੀ ਦੇ ਵਿੱਚ। ਸੋ ਅੱਜ ਦੀ ਕਹਾਣੀ ਨਾ ਬਹੁਤ ਡਿਫਰੈਂਟ ਹੋਣ ਵਾਲੀ ਹੈ, ਅੱਜ ਦਾ ਇੰਟਰਵਿਊ ਬਹੁਤ ਡਿਫਰੈਂਟ ਹੋਣ ਵਾਲਾ ਹੈ, because ਮੈਨੂੰ ਇਦਾਂ ਲੱਗਦਾ ਹੈ ਕਿ ਜਿਹੜੀ ਖਾਣ ਪੀਣ ਦੀ ਸਟਾਲਸ ਆ ਨਾ, ਉਹ ਇਸ ਕਰਕੇ ਚੱਲਦੀਆਂ ਕਿਉਂਕਿ ਜਿਹੜਾ ਤੁਹਾਡਾ ਵੇਚਣ ਦਾ ਤਰੀਕਾ ਹੁੰਦਾ ਹੈ, ਬੋਲਣ ਦਾ ਤਰੀਕਾ ਹੁੰਦਾ, ਉਹਦੇ ਨਾਲ ਚੱਲਦਾ ਹੈ। ਜੋ ਐਗਜ਼ੀਕਿਊਸ਼ਨ ਹੁੰਦੀ ਹੈ, ਅਟਰੈਕਟਿਵਨੈਸ ਹੁੰਦੀ ਹੈ, ਉਹ ਚੀਜ਼ ਹੁੰਦੀ ਹੈ। ਬਟ ਇੱਥੋਂ ਦੀ ਅਟਰੈਕਟਿਵ ਗੱਲ ਇੱਕ ਇਹ ਹੈ ਕਿ ਜੋ ਇੱਥੇ ਕੰਮ ਕਰਦੇ ਨੇ, ਜੋ ਇੱਥੇ ਬਰਗਰਸ ਵਗੈਰਾ ਸਭ ਬਣਾਉਂਦੇ ਨੇ, ਉਹ ਸੁਣ ਤਾਂ ਸਕਦੇ ਨੇ, ਉਹ ਵੀ ਹਲਕਾ ਫੁਲਕਾ, ਬਟ ਉਹ ਬੋਲ ਨਹੀਂ ਸਕਦੇ। ਆਈ ਨੋ ਤੁਸੀਂ ਵੀ ਹੈਰਾਨ ਹੋ ਰਹੇ ਹੋਗੇ ਕਿ ਬੋਲ ਨਹੀਂ ਸਕਦੇ ਤਾਂ ਫਿਰ ਕਿਵੇਂ ਹੈ, because ਬਹੁਤ ਵਾਰੀ ਇੱਦਾਂ ਹੁੰਦਾ ਕਿ ਅਸੀਂ ਨਾ ਰੱਬ ਨੂੰ ਦੋਸ਼ ਦੇ ਦਿੰਦੇ ਹਾਂ ਕਿ ਸਾਡੇ 'ਚ ਆਹ ਕਮੀ ਹੈ, ਉਹ ਕਮੀ ਹੈ, ਮੈਨੂੰ ਇੱਦਾਂ ਕਿਉਂ ਕੀਤਾ। ਬਟ ਇਹਨਾਂ ਨੇ ਆਪਣੀ ਕਮੀ ਨੂੰ ਸਟਰੈਂਥ ਬਣਾਇਆ ਐਂਡ ਕੰਮ ਕਰ ਰਹੇ ਨੇ ਬਿਨਾਂ ਬੋਲੇ, ਇਸ਼ਾਰਿਆਂ ਦੇ ਨਾਲ। ਬਹੁਤ ਵੱਡੀ ਗੱਲ ਹੈ। ਸੋ ਮਿਲਵਾਨ ਜਾ ਰਹੀ ਹਾਂ ਮੈਂ ਸੰਤੋਸ਼ ਜੀ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। संतोष जी, सबसे पहले तो मैं पूछूंगी कि ज़िंदगी कैसी चल रही है? बढ़िया चल रही है। ਸੋ ਇਹ ਇਹਨਾਂ ਨੂੰ ਜਾਣਦੇ ਆ ਬਹੁਤ ਟਾਈਮ ਤੋਂ। ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗੀ ਸਰ, ਇਹ ਕਿੰਨੇ ਟਾਈਮ ਤੋਂ ਲਗਾ ਰਹੇ ਨੇ ਇੱਥੇ ਸਟਾਲ?
ਇਹ ਘੱਟ ਤੋਂ ਘੱਟ ਇਹਨਾਂ ਨੂੰ 10 ਤੋਂ 12 ਸਾਲ ਹੋ ਗਏ ਸਾਨੂੰ ਦੇਖਦੇ ਜੀ, ਤੇ ਉਦੋਂ ਦੇ ਹੈ ਇਹਨਾਂ ਦੀ ਮਿਹਨਤ ਆ।
ਜੀ।
ਚਲੋ ਹਰ ਇੱਕ ਬੰਦੇ ਦਾ ਆਪਣਾ ਨੇਚਰ ਹੁੰਦਾ। ਇਹਨਾਂ ਨੂੰ ਥੋੜ੍ਹੀ ਜੀ ਸੁਣਨ ਦੇ ਵਿੱਚ ਵੀ ਪ੍ਰੋਬਲਮ ਆ, ਯਾਨੀ ਕਿ 10 ਤੋਂ 15% ਇਹ ਕੈਚ ਕਰਦੇ ਆ ਅਗਰ ਆਪਾਂ ਕੁਝ ਵੀ ਬੋਲਦੇ ਆ, ਤੇ ਬੋਲ ਇਹ ਬਿਲਕੁਲ ਨਹੀਂ ਸਕਦੇ।
ਜੀ ਜੀ
ਇਹਨਾਂ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ, ਅਸੀਂ ਦੇਖਦੇ ਆ, ਉਹ ਸਿਰਫ ਇਸ਼ਾਰਿਆਂ ਨਾਲ ਸਮਝਾਉਂਦੇ ਆ ਇਹਨਾਂ ਨੂੰ ਕਿ ਇੱਕ ਬਰਗਰ ਦੇ ਦਿਓ, ਦੋ ਬਰਗਰ ਦੇ ਦਿਓ, ਤੇ ਇਹ ਆਪਣੀ ਮਿਹਨਤ ਕਰ ਰਿਹਾ ਜੀ ਬੰਦਾ, ਤੇ ਕਾਫੀ ਟਾਈਮ ਤੋਂ ਹੈ ਲੱਗਿਆ ਹੋਇਆ। ਰੱਬ ਇਹੋ ਜਿਹੇ ਬੰਦਿਆਂ ਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ, ਜਦ ਕਿ ਇਹ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ, ਆਪਣੀ ਮਿਹਨਤ ਦਾ ਖਾ ਰਿਹਾ। ਇਹ ਸਭ ਤੋਂ ਵੱਡੀ ਗੱਲ ਆ। ਅੱਜ ਦੇ ਟਾਈਮ ਦੇ ਵਿੱਚ ਇਦਾਂ ਦੇ ਬੰਦੇ ਆਪਾਂ ਨੂੰ ਬਹੁਤ ਘੱਟ ਮਿਲਦੇ ਆ ਦੁਨੀਆ ਦੇ ਵਿੱਚ ਜੀ।
जी। संतोष जी, आपके पास जो बर्गर है वो किस किस रेट के हैं? 50, 30, 20 और 40, चार तरह के बर्गर है आपके पास। और कैसे होते हैं, सबको पसंद आते हैं बर्गर?
बहुत बढ़िया होते हैं, सबको बहुत पसंद आते हैं। अच्छा, मैंने सुना है ऐसा होता है ना कि जब आप अच्छा करते हो ना तो मुश्किलें बहुत बढ़ती हैं ज़िंदगी में, ठीक है? तो आपकी ज़िंदगी में कितनी मुश्किलें आई हैं और कैसे करते हो आप? जी, सब बढ़िया बनाते हो, सब खुद तैयार करते हो, सब खुद तैयार करते हो, चाहे टिक्की हो, नूडल हो, मसाला चटनी, सब खुद बनाते हो जी। सुबह कितने बजे उठते हो आप? सुबह कितने बजे उठते हो आप? सुबह कितने बजे उठते हो?
हाँ, मॉर्निंग कितने बजे आते हो यार सुबह? ਐਕਚੁਅਲ ਇਹੀ ਪ੍ਰੋਬਲਮ ਆ ਜੀ ਇਹਦੀ। ਹੁਣ ਆਪਾਂ ਕੁਝ ਹੋਰ ਪੁੱਛ ਰਹੇ ਆ ਤੇ ਬਟ ਇਹਨਾਂ ਇਹ ਆਪਣੀ ਸਿਰਫ, ਹਾਂ, ਇਹ ਸਿਰਫ ਬਸ ਇਹ ਸਿਰਫ ਆਪਣੇ ਬਰਗਰ ਲਾਈਕ ਨਿਊਡਲ ਜਿੱਦਾਂ ਇਹ ਬਣਾਉਂਦੇ ਆ, ਸਿਰਫ ਉਹਦੇ ਬਾਰੇ ਇਹਨੂੰ ਇਹ ਲੱਗ ਰਿਹਾ ਕਿ ਮੈਨੂੰ ਸਿਰਫ ਉਹਦੇ ਬਾਰੇ ਪੁੱਛਿਆ ਜਾ ਰਿਹਾ ਜੀ।
ਜੀ, ਕੀ ਕੁਛ ਪੁੱਛ ਰਹੇ ਹਾਂ ਜੀ, ਬਟ ਇਹ ਕਹਿੰਦੇ ਇਹ ਟਾਈਮ ਦੱਸ ਰਹੇ ਆ ਕਿ ਮੈਂ ਤਿਆਰ ਕਰਦਾ आप कितने बजे आते हो यहाँ पे? यहाँ पे 4 बजे आते हो यहाँ पे मोहाली में, और जाते कितने बजे हो? 9 बजे चले जाते हो जी। और परिवार में कितने लोग हैं? परिवार में फैमिली कितने लोग हैं? 7 लोग हैं, 7 लोग हैं, 7 लोग,
सात लोग हैं जी। हाँ, सात लोग बता रहे हैं जी कि सात लोग फैमिली में।
7 लोग हैं। सभी का यही काम है, सभी का यही काम जी। भैया बर्गर नहीं, बर्गर नहीं, फैमिली फैमिली
ਨਹੀਂ, ਇਸਕੋ ਨਹੀਂ, ਹਾਂ, ਅਭੀ ਮਤਲਬ ਕਿ ਇਹਨਾਂ ਨੂੰ, ਹਾਂ, ਇਹਨਾਂ ਨੂੰ ਸਿਰਫ ਆਪਣੇ ਕੰਮ ਤੱਕ ਇਹ ਦੱਸ ਰਹੇ ਆ, ਉਸ ਦੇ ਇਲਾਵਾ ਜ਼ਿਆਦਾ ਇਹਨਾਂ ਦੀ ਸੋਚਣ ਦੀ ਸ਼ਕਤੀ ਵੀ ਹੈ ਨਹੀਂ ਗੀ।
भाई इसको इनको भी अभी भाई इनको बस अपने काम का है
ਬਟ ਜਿਹੜਾ ਇਹਨਾਂ ਦਾ ਕੰਮ ਆ, ਉਹਦੇ ਪ੍ਰਤੀ ਇਹ ਬੰਦਾ ਬਹੁਤ ਜ਼ਿਆਦਾ ਮਿਹਨਤੀ ਆ, ਬਹੁਤ ਜ਼ਿਆਦਾ। ਮਤਲਬ ਕਿ ਇੱਦਾਂ ਦੇ ਬੰਦੇ ਆਪਾਂ ਨੂੰ ਮਿਲਣੇ ਨਹੀਂ ਹੈਗੇ ਮੇਰੇ ਹਿਸਾਬ ਦੇ ਨਾਲ ਨਾ, ਜੋ ਅੱਜ ਦਾ ਮਾਹੌਲ ਹੈ।
ਤਾਂ ਹੀ ਮੈਂ ਇੰਟਰੋਡਕਸ਼ਨ ਵਿੱਚ ਕਿਹਾ ਕਿ ਬਹੁਤ ਸੇ ਲੋਕ ਇਦਾਂ ਦੇ ਹੁੰਦੇ ਨੇ ਕਿ ਰੱਬ ਨੂੰ ਦੋਸ਼ ਦਿੰਦੇ ਨੇ ਕਿ ਸਾਡੇ ਕੋਲ ਇਹ ਕਮੀ ਹੈ, ਸਾਡੇ 'ਚ ਇਹ ਕਮੀ ਹੈ, ਪਰ ਇਹਨਾਂ ਨੇ ਜਿਹੜੀ ਕਮੀ ਹੈ ਉਹ ਆਪਣੀ ਸਟਰੈਂਥ ਬਣਾਈ ਹੈ ਐਂਡ ਇੱਕ ਬਹਾਨਾ ਨਹੀਂ ਹੈ ਕਿ ਨਹੀਂ ਮੈਂ ਕਮਾਈ ਨਹੀਂ ਕਰੂੰਗਾ ਕਿਉਂਕਿ ਮੈਨੂੰ ਬੋਲਣ ਨਹੀਂ ਆਉਂਦਾ।
ਹਾਂਜੀ, ਹਾਂ, ਬਿਲਕੁਲ। ਹਾਂਜੀ, ਬਿਲਕੁਲ। ਦੇਖੋ, ਅਗਰ ਇਹ ਵਿਹਲਾ ਰਹਿਣਾ ਚਾਹਵੇ ਜਾਂ ਮੰਗ ਕੇ ਖਾਣਾ ਚਾਹਵੇ, ਆਬਵੀਅਸਲੀ ਖਾ ਸਕਦਾ ਹਨਾ, ਕਿਉਂਕਿ ਮੋਹਾਲੀ, ਚੰਡੀਗੜ੍ਹ ਸ਼ਹਿਰ ਤੁਹਾਨੂੰ ਪਤਾ, ਹਰ ਇੱਕ ਬੰਦਾ ਕੋਈ 5 ਦੇ ਗਿਆ, 10 ਦੇ ਗਿਆ, ਹਰ ਇੱਕ ਰੂਟੀਨ ਦੇ ਵਿੱਚ ਦਿੰਨੇ ਆਪਾਂ ਜਿੰਨੇ ਵੀ ਰੋਡਸ ਦੇ ਉੱਪਰ। ਬਟ ਇਹ ਬੰਦੇ ਦੀ ਅਸੀਂ ਇਹੋ ਤਾਰੀਫ ਕਹਿ ਲਓ, ਸਿਫਤ ਕਹਿ ਲਓ ਕਿ ਪ੍ਰਮਾਤਮਾ ਨੇ ਇਹਨੂੰ ਚੰਗੇ ਕੰਮ ਲਾਇਆ ਤੇ ਆਪਾਂ ਕਹਿੰਦੇ ਆ ਕਿ ਇਹਨੂੰ ਚੰਗੇ ਕੰਮ ਹੀ ਲਾਈ ਰੱਖੇ ਤੇ ਵਧੀਆ ਕਰੇ ਲੋਕਾਂ ਦੇ। ਦੇਖੋ, ਇਹਦਾ ਪਿਆਰ ਵੀ ਆ ਮਾਰਕੀਟ ਵਾਲਿਆਂ ਨਾਲ, ਪਿਆਰ ਵੀ ਆ ਤੇ ਇਹਦਾ ਇੱਕ ਨੇਚਰ ਹੈ, ਗੁੱਸੇ ਵੀ ਹੋ ਜਾਂਦਾ <laughs> ਵੀ ਪਿਆਰ ਦੇ ਨਾਲ ਨਾਲ ਇਹ ਗੁੱਸਾ ਵੀ ਦਿਖਾ ਦਿੰਦਾ। ਇਹ ਬਾਏ ਗੋਡ ਹੁੰਦਾ, ਬਾਏ ਨੇਚਰ ਹੁੰਦਾ, ਪਰ ਬਹੁਤ ਅੱਛਾ ਜਿੰਨਾ ਵੀ ਕਰ ਰਿਹਾ, ਆਪਾਂ ਕਹਿੰਦੇ ਆ ਕਿ ਪ੍ਰਮਾਤਮਾ ਇਹਨੂੰ ਤਰੱਕੀ ਦੇਵੇ
ਜੀ। ਤਾਂ ਮੈਂ ਜਿਵੇਂ ਉਹਨਾਂ ਨੂੰ ਪੁੱਛ ਰਹੀ ਸੀ ਕਿ ਬਹੁਤ ਸੀ ਮਤਲਬ ਜਿਹੜੀ ਬਹੁਤ ਸੀ ਮੁਸ਼ਕਿਲਾਂ ਆਉਂਦੀਆਂ ਇਹੋ ਜਿਹੇ ਸਫ਼ਰ ਦੇ ਤੇ ਇਹੋ ਜਿਹੇ ਲੋਕਾਂ ਲਈ ਡਬਲ ਹੁੰਦੀਆਂ, ਤਾਂ ਤੁਸੀਂ ਕਦੇ ਆਪਦੀ ਅੱਖੇ ਵੇਖੀਆਂ ਕਿ ਕਦੇ ਬਹੁਤ ਕਈ ਲੋਕ ਇਹਨਾਂ ਨੂੰ ਚਿੜਾ ਰਹੇ ਨੇ ਜਾਂ ਤੰਗ ਕਰ ਰਹੇ ਨੇ, ਕਦੇ ਦੇਖਿਆ ਇਦਾਂ ਦੀ ਚੀਜ਼ਾਂ?
ਦੇਖੋ, ਜਿਹੜੇ ਇਹਨਾਂ ਦੇ ਪੱਕੇ ਕਸਟਮਰਸ ਆ, ਅਸੀਂ ਈਵਨਿੰਗ ਟਾਈਮ ਆਉਣੇ ਆ, ਕਈ ਵਾਰ ਖੜੇ ਹੁੰਦੇ ਆ ਇੱਥੇ, ਦੇਖਦੇ ਆ, ਉਹ ਇਹਨਾਂ ਨਾਲ ਹਾਸੀ ਮਜ਼ਾਕ ਵੀ ਕਰਦੇ ਆ ਤੇ ਉਹਨਾਂ ਨਾਲ ਰੂਡਲੀ ਵੀ ਇਹ ਬਿਹੇਵ ਕਰਦਾ ਉਹਨਾਂ ਨਾਲ ਕਿ ਮੈਨੂੰ ਕਿਉਂ ਚਿੜਾ ਰਹੇ ਹੋ। ਇਹਨੂੰ ਚਿੜਾਉਂਦੇ ਆ, ਮਤਲਬ ਕਿ ਇਹਦੀ ਰੇਹੜੀ ਕਈ ਵਾਰ ਇੱਧਰ ਉੱਧਰ ਕਰਵਾਉਂਦੇ ਆ ਤੇ ਚਿੜਦਾ। ਇਹਨੂੰ ਇਹ ਲੱਗਦਾ ਕਿ ਇਹ ਜਗ੍ਹਾ ਮੇਰੀ ਆ, ਇਹ ਏਰੀਆ ਮੇਰਾ, ਇਹਦਾ ਇੱਥੇ ਮਤਲਬ ਕਿ ਦਿਲ ਲੱਗਿਆ ਹੋਇਆ, ਇਹਨੂੰ ਆਪਣਾ ਮੰਨਦਾ ਇਹ ਜਗ੍ਹਾ ਨੂੰ। ਇਹ ਚੱਕਰ ਹੈ ਜੀ।
ਤਾਂ ਇੱਕ Because ਉਹਨਾਂ ਦੀ ਸਮਝ ਸ਼ਕਤੀ ਹਲੇ ਘੱਟ ਹੈ, ਤਾਂ ਇੱਕ ਹੁੰਦਾ ਨਾ ਬੰਦੇ ਨੂੰ ਪਿਆਰ ਬਣ ਜਾਂਦਾ ਉਸ ਜਗ੍ਹਾ ਦੇ ਨਾਲ, ਤਾਂ ਉਹੀ ਉਹਨਾਂ ਦਾ ਹੈ।
ਜੀ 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 ਬਿਲਕੁਲ। ਇਹਨਾਂ ਦਾ ਇਹ ਸੱਤ ਫੇਸ ਮੋਹਾਲੀ ਦੇ ਵਿੱਚ ਖੜਦੇ ਆ ਜੀ, ਫਲਾਵਰ ਮਾਰਕੀਟ ਦੇ ਬਿਲਕੁਲ ਸਾਹਮਣੇ।
ਹੁਣ ਵੀ ਉਹਨਾਂ ਦੇ ਜਾਣਕਾਰ ਵਾਲੇ ਕਸਟਮਰ ਆਏ ਆ, ਤਾਂ ਹੀ ਉਹਨਾਂ ਨੇ ਇਸ਼ਾਰਾ ਕਰਤਾ।
ਹਾਂ, ਬਿਲਕੁਲ ਬਿਲਕੁਲ, ਬਿਲਕੁਲ ਜੀ ਬਿਲਕੁਲ, ਇਦਾਂ ਹੀ ਇਹਨਾਂ ਦੇ ਕਸਟਮਰਸ ਆਉਂਦੇ ਆ, ਇਸ਼ਾਰਾ ਕਰਦੇ ਆ ਔਰ ਇਹ ਬਣਾ ਕੇ ਦੇ ਦਿੰਦਾ।
भैया, संतोष भैया, संतोष भैया, बारिश आती है, जब बारिश आती है तब होते हो यहाँ पे या नहीं? नहीं होते, तब काम रुक जाता है तब तो फिर जो कस्टमर होते हैं, जो ये आते हैं, वो फिर क्या बोलते हैं आपको कुछ? ਜੀ ਹੂੰ ਜੀ ਜੀ, ਤਾਂ ਜਿੰਨੀ ਕਿ ਉਹਨਾਂ ਨੂੰ ਸਮਝ ਲੱਗਦੀ, ਉਹਨਾਂ ਦੇ ਜਵਾਬ ਦੇ ਰਹੇ ਆ ਉਹ।
ਬਿਲਕੁਲ ਜੀ ਬਿਲਕੁਲ ਬਿਲਕੁਲ
ਜੀ ਬਿਲਕੁਲ ਬਿਲਕੁਲ ਜੀ। So thank you so much sir, ਤੁਸੀਂ because and ਤੁਹਾਨੂੰ ਵੀ ਅਸੀਂ ਐਪਰੀਸ਼ੀਏਟ ਜ਼ਰੂਰ ਕਰਨਾ ਚਾਹਾਂਗੇ, because ਅੱਜ ਦੇ ਟਾਈਮ ਵਿੱਚ ਨਾ ਲੋਕਾਂ ਨੂੰ ਆਪਣੇ ਕੰਮ ਤੋਂ ਕੰਮ ਮਤਲਬ ਹੁੰਦਾ ਹੈ, ਕੋਈ ਇੰਨਾ ਇਨੀਸ਼ੀਏਟਿਵ ਨਹੀਂ ਲੈਂਦਾ ਕਿ ਅਸੀਂ ਕਿਸੇ ਹੋਰ ਦੀ ਹੈਲਪ ਕਰੀਏ, ਤਾਂ ਉਹ ਬਹੁਤ ਵੱਡੀ ਗੱਲ ਹੈ।
ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, thank you, ਤੁਹਾਡਾ ਵੀ ਸ਼ੁਕਰੀਆ ਕਿ ਇਹੋ ਜਿਹੇ ਬੰਦੇ ਨੂੰ ਅੱਜ ਤੁਸੀਂ ਇੰਟਰੋਡਿਊਸ ਕਰਨ ਆਏ ਹੋ, ਲੋਕਾਂ ਸਾਹਮਣੇ ਲੈ ਕੇ ਆਏ ਹੋ।
जी, ये आपके कस्टमर हैं जी आपके?
कस्टमर नहीं, ये मेरे भाई है एक मामा।
जी, आप कौन हो इनके? अच्छा, आपके भाई है ये जी। तो आप इनके बारे में कुछ बोलना चाहोगे?
मैम जी बस लगभग यहाँ पे मेरे ख्याल से लगभग ये 2004, 15 साल हो गया यहाँ काम करते हुए इसको इसी जगह पे।
जी जी, तो घर में कौन कौन है इनके?
इन ये है गुंगा, इसकी वाइफ है वो भी गूंगी है, और एक इनकी बेटी है।
अच्छा, ओके, तो वाइफ भी नहीं बोल सकते हैं?
नहीं, वाइफ भी नहीं बोल सकती।
तो ये बचपन से ऐसे ही हैं?
हाँ, बचपन से। अभी उसकी वाइफ बचपन से वो भी है, बचपन से भी गूंगा ही है।
जी
इसकी जो बच्ची है मेरे ख्याल से 2 साल हुआ लगभग।
जी।
अब यही कमाता है, इसी जगह से कमाता है, तो इसकी रोजी रोटी चलती है।
तो बच्ची बिल्कुल ठीक ठाक है?
हाँ, वो बोलती है, हल्की फुल्की 2 साल की है ये।
जी जी। तो जैसे मैं इनको भी समझ नहीं आ रही थी आधी चीज़ें, चलो मौका ऐसा हुआ कि आप आ गए हो, तो बहुत सी बार ऐसा होता है कि लोग ना टिकने नहीं देते हैं, बहुत सी मुश्किलें होती हैं।
मैम जी मेन रीज़न पता क्या है?
जी
देखो, जो गरीब रहता है ना उसको हर कोई दबाता है, ठीक है।
जी
यहाँ से इसकी पूरी फैमिली का अपना रोजी रोटी चलाता है। ये मेरे मामा का लड़का आएगा, तो इसको यहाँ पे काम करते हुए लगभग मान चलिए 12-13 साल हो, 12 साल तो कंफर्म हो ही गए।
जी जी
ये फर्स्ट रेडी थी, एक अंकल यहाँ नानकी लगाते थे, उसके बाद ये रेडी आई थी।
जी जी।
इसकी यहाँ का मैंने जो कार्ड है वही बना हुआ है, लाइसेंस भी बना हुआ है इसके यहाँ पे।
ਜੀ।
पर अब बंदा अभी देख लो क्या हुआ आपके सामने।
ਜੀ ਜੀ ਬਿਲਕੁਲ।
मैं इसको नहीं रहने दूंगा, रेहड़ी पलटा दूंगा, ये कोई बात होती है?
ਬਿਲਕੁਲ।
मैं गया वहाँ पे, कहता भाई तुझे भी देख लूँगा, मुझे क्या देखेगा वो।
Thank you so much, thank you. So ਜਿਵੇਂ ਕਿ ਤੁਸੀਂ ਸੁਣਿਆ ਕਿ ਮੈਂ ਉਹ ਇੰਟਰੋਡਕਸ਼ਨ ਵਿੱਚ ਵੀ ਉਹੀ ਕਹੀ ਸੀ ਕਿ ਕਮੀ ਗਿਣਵਾਉਣ ਨੂੰ, ਕਮੀ ਨੂੰ ਆਪ ਨੂੰ ਹਾਈਲਾਈਟ ਕਰਨ ਤਾਂ ਕੋਈ ਵੀ ਕਰ ਸਕਦਾ ਕਿ ਹਾਂ, ਮੈਨੂੰ ਇਹ ਨਹੀਂ ਆਉਂਦਾ ਜਾਂ ਮੈਨੂੰ ਆਹ ਹੋਇਆ ਹੋਇਆ, ਬਟ ਇਹਨਾਂ ਨੇ ਆਪਣੀ ਸਟਰੈਂਥ ਬਣਾ ਰੱਖੀ ਹੈ, ਇੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਬਿਨਾਂ ਬੋਲੇ ਵੀ ਮੈਂ ਬਹੁਤ ਕੁਝ ਕਰ ਸਕਦਾ। ਇਹਨਾਂ ਦੀ ਵਾਈਫ ਵੀ ਨਹੀਂ ਬੋਲ ਸਕਦੇ, ਇਹ ਵੀ ਨਹੀਂ ਬੋਲ ਸਕਦੇ, ਇਹਨਾਂ ਦੀ ਬੇਟੀ ਹੈ, ਚਲੋ ਰੱਬ ਦੀ ਕਿਰਪਾ ਦੇ ਨਾਲ ਉਹ ਬੋਲ ਸਕਦੀ ਹੈ, ਉਹ ਹੈਲਦੀ ਹੈ ਤੇ ਬਹੁਤ ਵੱਡੀ ਗੱਲ ਹੈ। ਤੇ ਇੱਕ ਇਕੱਲੇ ਅਰਨਿੰਗ ਪਰਸਨ ਹੈ ਆਪਣੀ ਫੈਮਿਲੀ ਦੇ, ਜੋ ਅਰਨ ਕਰ ਰਹੇ ਨੇ, ਖਰਚਾ ਸਭ ਭੇਜਦੇ ਨੇ। ਸੋ I am ਸ਼ੋਰ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਸ਼ੇਅਰ ਵੀ ਵੱਧ ਤੋਂ ਵੱਧ ਕਰਿਓ, because ਬਹੁਤ ਜ਼ਰੂਰੀ ਹੁੰਦਾ ਇੱਦਾਂ ਦੇ ਲੋਕਾਂ ਨੂੰ ਸਪੋਰਟ ਕਰਨਾ। ਤੇ ਸੱਤ ਫੇਸ ਮੋਹਾਲੀ ਦੀ ਮਾਰਕੀਟ ਦੇ ਵਿੱਚ, ਫਲਾਵਰ ਮਾਰਕੀਟ ਦੇ ਆਪੋਜ਼ਿਟ ਇਹਨਾਂ ਦਾ ਇੱਕ ਕਾਰਟ ਹੁੰਦਾ। ਸੋ ਜ਼ਰੂਰ ਸਪੋਰਟ ਕਰਿਓ ਤੇ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ daily post Punjabi. Camera person Ramesh ਦੇ ਨਾਲ ਮੈਂ ਜਸਵੀਰ ਕੌਰ।